ਇੱਕ ਕਹਾਵਤ ਹੈ ਕਿ ਤੇਰਾਂ ਸਾਲਾਂ ਬਾਅਦ ਤਾਂ ਰੂੜੀ ਨੂੰ ਵੀ ਭਾਗ ਲੱਗ ਜਾਂਦੇ ਹਨ, ਪਰ ਅੱਜ ਇਹ ਗੱਲ ਉਹ ਵੀ ਝੂਠੀ ਪੈ ਗਈ, ਕਿਉਂਕਿ ਸਮਾਣਾ ਦੇ ਨਜ਼ਦੀਕ ਦੋ ਪਿੰਡਾਂ ਦੇ ਲੋਕ ਹੋ ਰਹੇ ਨੇ ਤੇਰਾਂ ਸਾਲਾਂ ਤੋਂ ਸਰਕਾਰੀ ਸੇਵਾਵਾਂ ਤੋਂ ਮੋਹਤਾਜ। ਗੱਲ ਕਰਦਿਆਂ ਸਮਾਣਾ ਤੋਂ ਛੋਟਾ ਅਤੇ ਵੱਡਾ ਸਹਿਜਪੁਰਾ ਨੂੰ ਜਾਂਦੀ ਸੜਕ ਦੀ, ਜੋ ਲਗਭਗ ਤੇਰਾਂ ਸਾਲਾਂ ਤੋਂ ਟੁੱਟੀ ਪਈ ਹੈ, ਹੈਰਾਨੀ ਦੀ ਗੱਲ ਤਾਂ ਇਹ ਹੈ ਇਸ ਪਿੰਡ ਨੂੰ ਜਾਂਦੀ ਸੜਕ ਅੱਧੀ halka sutrana ਅਤੇ ਅੱਧੀ ਸੜਕ halka samana ਅਧੀਨ ਪੈਂਦੀ ਹੈ, ਜਿਸ ਦੀ ਕੁੱਲ ਲੰਬਾਈ ਚਾਰ ਕਿਲੋਮੀਟਰ ਹੈ। ਇਸ ਸੜਕ ਤੇ ਅਨੇਕਾਂ ਹੀ ਡੂੰਘੇ ਡੂੰਘੇ ਖੱਡੇ ਹਨ ਅਤੇ ਬਾਰਿਸ਼ ਤੋਂ ਬਾਅਦ ਤਾਂ ਇਹ ਦਲ ਦਲ ਦਾ ਰੂਪ ਧਾਰਨ ਕਰ ਲੈਂਦੀਆਂ ਹਨ। ਅੱਜ ਦੋਨਾਂ ਪਿੰਡਾਂ ਦੀ ਨਗਰ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਨਿੱਜੀ ਤੌਰ ਤੇ ਫੰਡ ਇਕੱਠਾ ਕਰਕੇ ਮਿੱਟੀ ਪਾਈ ਜਾ ਰਹੀ ਹੈ, ਜਿਸ ਦਾ ਖਰਚਾ ਲਗਭਗ ਚਾਰ ਕੁ ਲੱਖ ਦਾ ਆ ਜਾਵੇਗਾ। ਇੱਕ ਕਿਸਾਨ ਵੀਰ ਨੇ ਤਾਂ ਜੇਸੀਬੀ ਰਾਹੀਂ ਆਪਣੇ ਉਪਜਾਊ ਜ਼ਮੀਨ ਵਿੱਚੋਂ ਮਿੱਟੀ ਵੀ ਦੇ ਦਿੱਤੀ, ਪਰ ਕਿਸੇ ਵੀ ਸਰਕਾਰੀ ਅਧਿਕਾਰੀ ਨੇ ਸਾਰ ਨਹੀਂ ਲਿੱਤੀ। ਪਿੰਡ ਦੇ ਕੁਝ ਨੌਜਵਾਨ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੂੰ ਮਿਲੇ, ਪਰ ਉਹਨਾਂ ਨੇ ਵੀ ਆਪਣਾ ਪੱਲਾ ਝਾੜ ਦਿੱਤਾ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਮੇਰਾ ਨਾਂ ਜੀ ਜੀਤ ਸਿੰਘ ਹੈ, ਮੈਂ ਪੰਚਾਇਤ ਮੈਂਬਰ ਵੀ ਹਾਂ ਤੇ ਅਸੀਂ ਆ ਬਹੁਤ ਬਹੁਤ ਦਿੱਕਤ 'ਚ ਆ ਗਿਆ ਕੰਮ ਸ਼ੁਰੂ ਕੀਤਾ ਹੈ ਵੀ ਪਾਣੀ ਦੇ ਵਿੱਚੋਂ ਸਾਨੂੰ ਤੁਰ ਕੇ ਹੀ ਲੰਘਣਾ ਪੈ ਜਾਣਾ, ਮੋਟਰਸਾਈਕਲ ਵੀ ਨਹੀਂ ਲੰਘਦੇ ਤੇ ਬੜੇ ਔਖੇ ਆ। ਤੇ ਹੁਣ ਆ ਵੇਖੋ, ਅਸੀਂ ਆਪ ਪੰਜੀ ਪੰਜੀ ਕਰਕੇ ਆ ਕੰਮ, ਪਿੰਡ ਵਾਲਿਆਂ ਲੋਕਾਂ ਕੋਲ ਕਿੰਨੀ ਕੁ ਪੈਸਾ ਹੁੰਦਾ ਹੈ। ਕੋਈ ਏਜੰਸੀ ਆ ਕਰਦੇ ਨੇ ਫੈਕਟਰੀਆਂ ਵਾਲੇ, ਕੋਈ ਅਸੀਂ ਕਰਨੇ ਆ, ਦੋ ਪਿੰਡ ਰਲ ਕੇ ਬਹੁਤ ਬਹੁਤ ਔਖੇ ਹੋ ਕਰਨੇ ਆ ਪਏ। ਸਾਡੀ ਮਦਦ ਕੀਤੀ ਜਾਵੇ।
ਕੀ ਮ- ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਜੀ ਮੰਗ ਕਰਨੇ ਸਾਡਾ ਥੋੜ੍ਹਾ ਬਹੁਤਾ road ਬਣਾਇਆ ਜਾਏ, ਚੱਲਦਾ ਹੋ ਜਾਏ। ਸਮਾਣੇ ਸਾਡਾ ਹਰ ਵੇਲੇ ਕੰਮ ਹੈ, ਜਾਣਾ ਆਉਣਾ ਸਾਨੂੰ, ਬੱਚਿਆਂ ਵੀ ਜਾਣਾ, ਪੜ੍ਹਨ ਵੀ ਜਾਂਦੇ ਨੇ ਜਵਾਕ, ਬਹੁਤ ਔਖੇ ਆ ਜੀ।
ਕਰਨੇ
ਬਿਲਕੁਲ, ਅਸੀਂ ਆਪ ਬਣਾ ਰਹੇ ਜੀ, ਆਪਣੀ ਖੇਤ 'ਚੋਂ ਮਿੱਟੀ ਚੱਕ ਕੇ, ਕੋਲੋਂ ਅਸੀਂ ਆਪਣਾ ਤੇਲ ਫੂਕ ਕੇ, ਪਿੰਡ ਵਿੱਚ ਵਿੱਚੋਂ ਸਾਰੇ ਸਾਰੇ ਘਰ ਸ- ਪ੍ਰਤੀ ਅਸੀਂ ਪੈਸੇ ਇਕੱਠੇ ਕਰਕੇ, ਸਾਰਾ ਪਿੰਡ ਨਗਰ ਸਾਡੇ ਨਾਲ ਸੰਯੋਗ ਨਾਲ ਸਾਰਿਆਂ ਨ- ਦੇ ਨਾਲ ਇੱਥੇ ਆਪਣੇ ਟਰੈਕਟਰ ਟਰਾਲੀਆਂ ਘਰ ਸੇਤੀ ਅਸੀਂ ਲਾਏ ਹੋਏ ਨੇ। ਅਸੀਂ ਬਦਲਾਅ ਲਿਆਉਣਾ ਚਾਹੁੰਦੇ ਸਾਂ, ਸਾਨੂੰ ਬਦਲਾਅ ਮਿਲਿਆ ਜੀ। ਅਸੀਂ ਆਪਣੇ ਕੰਮਕਾਰ ਛੱਡ ਕੇ ਇੱਥੇ ਸ- ਚਿੱਕੜ ਦੇ ਵਿੱਚ ਆਪ ਲੱਗੇ ਹੋਏ ਹਾਂ, ਆਪ ਸੜਕ ਬਣਾਉਂਦੇ ਹਾਂ। ਆਪਣੇ ਜ਼ਮੀਨ ਦੇ ਵਿੱਚੋਂ ਜਿਹੜੀ ਸ- ਮ- ਮਿੱਟੀ ਹੈ ਸਾਡੀ ਮੁੱਲ ਵਿਕਦੀ, ਅਸੀਂ ਫਰੀ ਇੱਥੇ ਆਪਣੀ ਸੜਕ 'ਚ ਪਾ ਰਹੇ ਹਾਂ।
ਕਿੱਦਾਂ ਜੀ?
ਹਾਂਜੀ, ਇਹ ਆਪ- ਅਸੀਂ ਆਪਣੇ ਖੇਤ ਚੋਂ ਪਾ ਰਹੇ ਹਾਂ। ਕੋਈ ਵਿਹਲੀ ਜਗ੍ਹਾ ਵੀ ਨਹੀਂ ਸੀ ਹੈਗੀ ਵੀ ਜਿੱਥੋਂ ਅਸੀਂ ਮਿੱਟੀ ਪੱਟ ਸਕੀਏ, ਕਿਉਂਕਿ ਅਸੀਂ ਆਪਣਾ ਝੋਨਾ ਵੇਖ ਸ- ਤੁਸੀਂ ਦੇਖ ਸਕਦੇ ਹੋ, ਝੋਨਾ ਵੀ ਅਸੀਂ ਖਰਾਬ ਕਰਕੇ ਉੱਥੋਂ ਮਿੱਟੀ ਪੱਟ ਕੇ ਅਸੀਂ ਸੜਕ ਤੇ ਪਾ ਰਹੇ ਹਾਂ।
ਕੀ ਹੈ?
ਇਹ ਤਾਂ ਜੀ ਸਾਡਾ ਬਹੁਤ ਬੁਰਾ ਹਾਲ ਸੀ। ਬੱਚੇ ਸਨ ਜਾਂਦੇ ਨੇ ਸਕੂਲ, ਟਿਊਸ਼ਨ ਤੇ ਜਾਂਦੇ ਨੇ ਬੱਚੇ। ਸਾਡਾ ਇੱਥੇ ਪ੍ਰਾਈਵੇਟ ਸਕੂਲ ਵੀ ਹੈਗਾ ਇੱਥੇ ਜੈਨ ਮਾਡਲ। ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ, ਬੱਚੇ ਡਿੱਗਦੇ ਹਨ ਸਾਈਕਲਾਂ ਤੋਂ, ਛੱਤਾਂ ਵੱਜਦੀਆਂ ਸਨ। ਉਸ ਕਰਕੇ ਸਾਡਾ ਹੋਰ ਕਿਸੇ ਨੇ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ ਤੇ ਇਸ ਕਰਕੇ ਫਿਰ ਅਸੀਂ ਸਾਰੇ ਇੰਡਸਟਰੀ ਏਰੀਏ ਤੋਂ ਮਦਦ ਲੈ ਕੇ ਪਿੰਡ ਵਾਲੇ ਦੋਵੇਂ ਪਿੰਡਾਂ ਦੇ ਇਕੱਠੇ ਹੋ ਕੇ ਅਸੀਂ ਪੈਸੇ ਇਕੱਠੇ ਕੀਤੇ, ਮਾੜਾ ਮੋਟਾ ਚੱਦਾ ਚੁੱਦਾ ਜਾਂ ਇਕੱਠਾ ਕਰਕੇ ਹੁਣ ਅਸੀਂ ਆਪਣੇ ਮਸ਼ੀਨ ਲਾ ਕੇ ਜੇਸੀਬੀ ਅਸੀਂ ਮਿੱਟੀ ਪਵਾ ਰਹੇ ਹਾਂ ਜੀ ਉੱਥੇ। ਹੁਣ ਹੋਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ। ਅਸੀਂ ਤਾਂ ਡਾਕਟਰ ਧਰਮਵੀਰ ਗਾਂਧੀ ਤੱਕ ਵੀ ਅਪਰੋਚ ਕੀਤੀ ਸੀ, ਪਰ ਉਹ ਵੀ ਕਹਿੰਦੇ ਸਾਡੇ ਕੋਲ ਕੋਈ ਫੰਡ ਸੜਕਾਂ ਵਾਸਤੇ ਮੌਜੂਦ ਨਹੀਂ ਹੈ।